ਇਹਦੇ ਚ ਅੰਦਰ ਆਉਂਦੇ ਮੂੰਹ ਬੰਨੇ ਹੋਏ ਸੀ। ਉਹਨਾਂ ਆਉਂਦਿਆਂ ਬਸ ਉਹ ਕਿਰਪਾਨ ਨਾਲ ਇਹ ਪਿਸਟਲ ਕੱਢੀ ਇੱਕ ਨੇ ਰੱਖਤੀ ਤੇ ਦੋ ਤਿੰਨ ਜਣੇ ਨੇ ਕਾਪੇ ਦਾਤਰ ਦੂਤਰ ਫੜੇ, ਕਿਰਪਾਨ ਫੜੀ। ਉਹਨਾਂ ਇਹ ਕਿਹਾ ਵੀ ਜੋ ਕੁਝ ਹੈਗਾ ਕੱਢੋ।
ਬਿਲਕੁਲ ਇਹ ਨਿਕੰਮੀ ਹੋ ਚੁੱਕੀ ਸਰਕਾਰ।
ਲੁਟੇਰੇ ਬੇਖੌਫ ਹੋ ਕੇ ਘੁੰਮ ਰਹੇ ਨੇ, ਜਿਹੜੀਆਂ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਹੇ ਨੇ। ਪੁਲਿਸ ਦੀ ਇਸ ਤਰ੍ਹਾਂ ਕਾਰਜਕਾਰੀ ਕਿਸ ਤਰ੍ਹਾਂ ਦੇਖੀ ਜਾ ਸਕਦੀ? ਕਿਉਂਕਿ ਜੇ ਸ਼ਹਿਰ ਦੀ ਗੱਲ ਕਰੀਏ, ਸ਼ਹਿਰ ਦੇ ਵਿੱਚ ਪੀਸੀਆਰ ਘੁੰਮਣਾ ਹੈਗਾ ਜਾਂ ਨਹੀਂ ਹੈਗਾ, ਦਾਅਵਾ ਕਰ ਸਕਦੇ ਸੁਰੱਖਿਆ ਦਾ ਕਿ ਸ਼ਹਿਰ ਵਾਸੀ ਸੁਰੱਖਿਅਤ ਨੇ?
ਉਹਨਾਂ ਨੇ ਬਸ ਸੁੱਟ ਕੇ ਤੇ ਸਿਰ ਤੇ ਦੋ ਕਿਰਪਾਨਾਂ ਮਾਰੀਆਂ, ਸਿਰ ਤੇ ਦੋ ਜਗ੍ਹਾ ਤੇ ਉਹਨਾਂ ਦੇ, ਇੱਕ ਬਾਂਹ ਤੇ ਕਿਰਪਾਨ।
ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ, ਭਗਵੰਤ ਮਾਨ ਜੀ ਨੂੰ ਕਿ ਤੁਸੀਂ ਹੱਥ ਖੜੇ ਕਰਕੇ ਆਪਣਾ ਅਸਤੀਫਾ ਦਿਓ ਕਿ ਸਾਡੇ ਕੋਲ ਸਰਕਾਰ ਨਹੀਂ ਚੱਲਣੀ।
ਨਮਸਕਾਰ ਦੋਸਤੋ, FIVE RIVER NEWS ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸ ਸਮੇਂ ਅਸੀਂ ਭਿੱਖੀਵਿੰਡ ਮੌਜੂਦ ਹੈਗੇ ਹਾਂ, ਜਿੱਥੇ ਬੀਤੀ ਰਾਤ ਇੱਕ ਪੱਤਰਕਾਰ ਤੇ ਹਮਲਾ ਹੋਇਆ ਹੈ। ਲੁੱਟ ਖੋਹ ਦਾ ਸ਼ਿਕਾਰ ਇੱਕ ਪੱਤਰਕਾਰ ਹੋਇਆ। ਸਾਰੀ ਜਾਣਕਾਰੀ ਲਵਾਂਗੇ, ਸਾਡੇ ਨਾਲ ਸਹਿਯੋਗੀ ਪੱਤਰਕਾਰ ਸੰਦੀਪ ਉੱਪਲ ਜੀ ਮੌਜੂਦ ਨੇ, ਨਾਲ ਹੀ ਜਿਹੜੇ ਸਮਾਜ ਸੇਵੀ ਸਾਡੇ ਨਾਲ ਮੰਡ ਸਾਹਿਬ ਮੌਜੂਦ ਹੈਗੇ ਨੇ। ਸਾਰੀ ਗੱਲਬਾਤ ਕਰ ਲੈਂਦੇ ਹਾਂ। ਉੱਪਲ ਸਾਹਿਬ, ਕਿਸ ਤਰ੍ਹਾਂ ਸਾਰੀ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ, ਕੀ ਹਮਲਾ ਹੋਇਆ ਹੈ, ਕੀ ਕਿੰਨੇ ਵਜੇ ਦੀ ਘਟਨਾ ਹੈਗੀ, ਕੀ ਗੱਲਬਾਤ ਹੈ ਜੀ?
ਇਹ ਜੀ ਇੱਥੇ ਇਹ ਸ਼ਿੰਦਰ ਮੈਡੀਕਲ ਸਟੋਰ ਆ।
ਅੱਛਾ ਜੀ।
ਪੱਟੀ ਰੋਡ ਤੇ ਉਹਨਾਂ ਦਾ ਹੈਗਾ ਹੈ। ਤੇ ਉਹ ਪੱਤਰਕਾਰ ਵੀ ਆ ਨਾਲ, ਉਹ ਆਪਣੇ ਆਜ਼ਾਦ ਪ੍ਰੈਸ ਕਲੱਬ ਦੇ ਵਿੱਚ ਪ੍ਰਧਾਨ ਵੀ ਆ।
ਜੀ, ਜੀ।
ਤੇ ਚੰਡੀਗੜ੍ਹ ਇਹ ਪ੍ਰੈਸ ਕਲੱਬ ਚੋਂ ਵੀ ਉਹਨਾਂ ਨੂੰ ਅਹੁਦੇ ਮਿਲੇ ਹੋਏ ਆ।
ਜੀ, ਜੀ।
ਤੇ ਚਾਰ ਇਹ ਪੰਜ ਅਣਪਛਾਤੇ ਆ ਗੱਡੀ ਤੇ ਆਏ ਆ।
ਜੀ, ਜੀ।
ਇਹ ਵਾਈਟ ਕਲਰ ਦੀ ਗੱਡੀ ਸੀ ਤੇ i20 ਲੱਗਦੀ ਸੀ ਗੱਡੀ, ਜੋ ਕਿ ਕੈਮਰੇ ਦੇ ਆਧਾਰ ਤੇ ਚੈੱਕ ਕੀਤੀ ਸੀ।
ਜੀ, ਜੀ।
ਤੇ ਉਹ ਉਹਦੇ ਤੇ ਆਏ ਆ ਤੇ ਅੰਦਰ ਆਉਂਦੇ ਮੂੰਹ ਬੰਨੇ ਹੋਏ ਸੀ। ਉਹਨਾਂ ਆਉਂਦਿਆਂ ਬਸ ਉਹ ਕਿਰਪਾਨ ਨਾਲ ਇਹ ਪਿਸਟਲ ਕੱਢੀ ਇੱਕ ਨੇ ਰੱਖਤੀ ਤੇ ਦੋ ਤਿੰਨ ਜਣੇ ਨੇ ਕਾਪੇ ਦਾਤਰ ਦੂਤਰ ਫੜੇ, ਕਿਰਪਾਨ ਫੜੀ। ਉਹਨਾਂ ਇਹ ਕਿਹਾ ਵੀ ਜੋ ਕੁਝ ਹੈਗਾ ਕੱਢੋ। ਉਹ ਬਾਅਦ ਚ ਪੱਤਰਕਾਰ ਤੁਹਾਨੂੰ ਪਤਾ ਹੈ ਪਾਵਰ ਵਾਲੇ ਸੀ, ਉਹ ਹੱਥੋਂ ਪਾਈ ਹੋ ਪਿਆ। ਬਸ ਉਹਨਾਂ ਨੇ ਬਸ ਸੁੱਟ ਕੇ ਤੇ ਸਿਰ ਤੇ ਦੋ ਕਿਰਪਾਨਾਂ ਮਾਰੀਆਂ, ਸਿਰ ਤੇ ਦੋ ਜਗ੍ਹਾ ਤੇ ਉਹਨਾਂ ਦੇ, ਇੱਕ ਬਾਂਹ ਤੇ ਕਿਰਪਾਨ, ਕਿਉਂਕਿ ਜਾਣ ਲੱਗਿਆ ਉਹਨਾਂ ਨੇ ਇਹ ਉਹਨਾਂ ਨੂੰ ਫੜ ਛੱਡਿਆ ਸੀ ਲੁਟੇਰਿਆਂ ਨੂੰ, ਤੇ ਉਹਨਾਂ ਫਿਰ ਬਾਂਹ ਦੇ ਉੱਤੇ ਕਿਰਪਾਨਾਂ ਮਾਰੀਆਂ। ਕੋਈ ਉਹਨਾਂ ਦੇ ਜੋ ਪੈਸੇ ਪੂਸੇ ਹੈਗੇ ਗੱਲੇ ਦੇ ਵਿੱਚ, ਪਤਾ ਨਹੀਂ 10,000 ਹੀ ਕੀ, ਉਹ ਪੈਸੇ ਲੈ ਗਏ। ਇੱਕ ਨੇ ਉਹ ਵੀਡੀਓ 'ਚ ਵੀ ਆਉਂਦਾ, ਚੈਨੀ ਖੋਹੀ ਉਹਨਾਂ ਦੀ, ਉਹ ਚੈਨੀ ਨਾਲ ਲੈ ਗਏ ਉਹਨਾਂ ਦੀ। ਤੇ ਹੋਰ ਵੀ ਜਿਹੜਾ ਕੋਈ ਮੰਨ ਲਓ ਇੱਕ ਮੋਬਾਈਲ ਸੀ ਉਹਨਾਂ ਦਾ ਬਾਹਰੋਂ ਆਇਆ ਕੋਈ 1.5 ਲੱਖ ਰੁਪਏ ਦੀ, ਕਿ 1,30,000 ਰੁਪਏ ਰੇਂਜ, ਉਹ ਵੀ ਨਾਲ ਲੈ ਗਏ। ਮੋਬਾਈਲ ਵੀ ਉਹਨਾਂ ਦਾ ਕਾਊਂਟਰ ਤੇ ਪਿਆ ਸੀ। ਉਹਨਾਂ ਦੇ ਨਾਲ ਇੱਕ ਜਿਹੜਾ ਉਹਨਾਂ ਦਾ ਕੰਪਾਊਂਡਰ ਹੁੰਦਾ ਸੀ, ਬਸ ਉਹ ਵੀ ਵਿਚਾਰਾ ਬੱਚਾ ਹੀ ਸੀ, ਉਹ ਡਰ ਕੇ ਸਹਿਮ ਗਿਆ ਸੀ ਜ਼ਿਆਦਾ। ਤੇ ਉਹਨੂੰ ਵੀ ਮੋਬਾਈਲ, ਉਹਨੇ ਵਿਚਾਰੇ ਨੇ ਮੋਬਾਈਲ ਆਪਣਾ ਕਾਊਂਟਰ ਦੇ ਵਿੱਚ ਸੁੱਟਤਾ, ਉਹਦੇ ਮੋਬਾਈਲ ਦਾ ਬਚਾਅ ਹੋ ਗਿਆ।
ਲੁਟੇਰੇ ਬੇਖੌਫ ਹੋ ਕੇ ਘੁੰਮ ਰਹੇ ਨੇ, ਬੇਖੌਫ ਹੋ ਕੇ ਜਿਹੜੀਆਂ ਲੁੱਟਾਂ ਖੋਹਾਂ ਨੂੰ ਵਾਰਦਾਤ ਜਿਹੜਾ ਅੰਜਾਮ ਦੇ ਰਹੇ ਨੇ। ਪੁਲਿਸ ਦੀ ਇਸ ਤਰ੍ਹਾਂ ਕਾਰਜਕਾਰੀ ਕਿਸ ਤਰ੍ਹਾਂ ਦੇਖੀ ਜਾ ਸਕਦੀ? ਕਿਉਂਕਿ ਜੇ ਸ਼ਹਿਰ ਦੀ ਗੱਲ ਕਰੀਏ, ਸ਼ਹਿਰ ਦੇ ਵਿੱਚ ਪੀਸੀਆਰ ਘੁੰਮਗਾ ਜਾਂ ਨਹੀਂ ਹੈਗਾ, ਕਿਸ ਤਰ੍ਹਾਂ ਜਿਹੜਾ ਸੁਰੱਖਿਆ ਆਪਾਂ ਕਹਿ ਸਕਦੇ ਹਾਂ ਕਿ ਦਾਅਵਾ ਕਰ ਸਕਦੇ ਹਾਂ ਸੁਰੱਖਿਆ ਦਾ ਕਿ ਸ਼ਹਿਰ ਵਾਸੀ ਸੁਰੱਖਿਅਤ ਨੇ?
ਬਿਲਕੁਲ ਜੀ, ਇਹ ਆ ਇੱਥੇ ਕੁਝ ਦਿਨ ਪਹਿਲਾਂ ਵੀ ਵਾਰਦਾਤਾਂ ਹੋਈਆਂ, ਇੱਕ ਦੋ ਵਾਰਦਾਤਾਂ। ਇੱਕ ਸੁਨਿਆਰੇ ਦੀ ਇੱਥੇ ਦੁਕਾਨ ਆ, ਉਹ ਲੁੱਟੀ ਗਈ ਆ, ਜਿੱਥੇ ਕਿ 1 ਤੋਂ 1.5 ਘੰਟੇ ਉਹਨਾਂ ਨੇ ਵਾਰਦਾਤ ਕੀਤੀ ਆ ਤੇ ਉਹਨਾਂ ਨੂੰ ਹੋਰ ਨਹੀਂ ਕੋਈ ਤੇ ਇਹਦੀ ਜਿਹੜੀ ਸੁਨਿਆਰੇ ਦੀ ਤਿਜੋਰੀ ਆ, ਉਹੀ ਲੈ ਗਏ ਸੀ ਨਾਲ।
ਅੱਛਾ ਜੀ।
ਤੇ ਪਰ ਇਹ ਆ ਵੀ ਪੁਲਿਸ, ਚਲੋ ਡੀਐਸਪੀ ਸਾਹਿਬ ਨਾਲ ਵੀ ਸਾਡੀ ਗੱਲ ਹੋਈ ਆ, ਸਰਦਾਰ ਪ੍ਰੀਤਇੰਦਰ ਜੀ ਨਾਲ ਵੀ, ਉਹਨਾਂ ਕਿਹਾ ਵੀ ਅਸੀਂ ਜੋ ਵੀ ਹੈਗਾ ਵਾ ਕੈਮਰੇ ਚੈੱਕ ਕਰਕੇ ਕਰ ਰਹੇ ਆ ਕਾਰਵਾਈ। ਪਰ ਅਸੀਂ ਜਿਸ ਹਿਸਾਬ ਨਾਲ ਕੈਮਰੇ 'ਚ ਖੁਦ ਵਿੱਚ ਚੈਕਿੰਗ ਕੀਤੀ ਆ, ਉਹ ਲੁਟੇਰੇ ਜਾਂਦੇ ਜਾਂਦੇ ਇੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈਗਾ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਤੇ ਉੱਥੇ ਇਹ ਖਲੋ ਕੇ ਗੱਡੀ ਦੇ ਖਲੋਤੇ ਰਹੇ, 2-4 ਮਿੰਟ ਉੱਥੇ ਵੀ ਖਲੋਤੇ ਰਹੇ ਆ, ਉਤਰੇ ਵੀ ਆ ਗੱਡੀ ਦੇ ਵਿੱਚ।
ਅੱਛਾ ਜੀ।
ਚਲੋ ਅਸੀਂ ਉਹ ਸਾਰੀ ਗੱਲ ਦੱਸ ਦਿੱਤੀ ਹੋਈ ਆ, ਉਹਨਾਂ ਦੇ ਡਿਊਟੀ ਅਫਸਰ ਲਾਏ ਆ, SHO ਸਾਹਿਬ ਨਾਲ ਵੀ ਗੱਲ ਹੋਈ ਆ, ਉਹਦੇ ਅਸੀਂ ਕੈਮਰੇ ਚੈੱਕ ਕਰਦੇ ਪਏ ਆ। ਪਰ ਇਹ ਕਹਿਣ ਦੀ ਗੱਲ ਇਹ ਆ ਵੀ ਜਿੱਦਾਂ ਕਿ ਇਹ ਪੁਲਿਸ ਕੋਲ PCR ਐਰਾ ਵਗੈਰਾ, ਪਰ ਪੁਲਿਸ ਨੂੰ ਥੋੜ੍ਹਾ ਜਿਹਾ ਨਾ ਇਹਦੇ ਵਿੱਚ ਇਹ ਕਰਨਾ ਚਾਹੀਦਾ ਵਾ, ਆਪਣੀ ਜੋ ਵੀ ਫਲੈਂਗ ਕਰਨੀ ਚਾਹੀਦੀ ਆ ਵੀ ਜਾਂ ਕਿ ਇਹ ਲੁਟੇਰੇ ਫੇਰ ਹੀ ਡਰ ਸਕਦੇ ਆ।
ਜੀ ਜੀ
ਚੈਕਿੰਗ ਕਰਨੀ ਚਾਹੀਦੀ ਚੌਂਕਾਂ ਦੇ ਵਿੱਚ ਕਿਹੜੀਆਂ ਗੱਡੀਆਂ ਆਉਂਦੀਆਂ ਜਾਂਦੀਆਂ ਵਾ, ਉਹਨਾਂ ਦੇ ਚੈੱਕ ਕੋਈ ਕਿ ਕਿੰਨਾ ਦਾਤਰ ਹੈਗੇ ਆ ਜਾਂ ਕੀ ਆ, ਇਹਨਾਂ ਨੂੰ ਕਾਬੂ ਕਰਨਾ ਚਾਹੀਦਾ।
ਜੀ। ਇਹ ਉੱਪਲ ਸਾਹਿਬ, ਹਮੇਸ਼ਾ ਪੱਤਰਕਾਰ ਜਿਹੜਾ ਅਜਿਹੀਆਂ ਖਬਰਾਂ ਨਸ਼ਰ ਕਰਦਾ ਹੈ, ਕਿਉਂਕਿ ਲੁਟੇਰਿਆਂ ਦੇ ਖਿਲਾਫ ਖੁਦ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ CCTV footage ਨੂੰ ਖੰਗਾਲ ਕੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਾਉਂਦਾ। ਇਹ ਕਿਤੇ ਉਹ ਵੀ ਤਾਂ ਹੋ ਸਕਦਾ ਹੈ ਕਿ ਕਿਤੇ ਉਹਨਾਂ ਨੇ ਆਪਣੀ ਰੜਕ ਕੱਢੀ ਹੋਵੇ, ਕਿਤੇ ਕਿਸੇ ਤਰ੍ਹਾਂ ਦਾ ਕੋਈ ਆਪਦਾ ਉਹਨਾਂ ਨੇ ਆਪਦਾ ਮਤਭੇਦ ਸੋਚਦੇ ਹੋਏ ਕੋਈ ਸੋਚੀ ਸਮਝੀ ਸਾਜ਼ਿਸ਼ ਵੀ ਹੋ ਸਕਦੀ, ਕਿਹਾ ਜਾ ਸਕਦਾ।
ਜੇ ਇਹਦੇ ਵਿੱਚ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਇਹ ਤੇ ਬੰਦੇ ਟਰੇਸ ਹੋਣਗੇ ਫੇਰ ਹੀ ਦੱਸਿਆ ਜਾ ਸਕਦਾ। ਪਰ ਜੋ ਕਿ CCTV ਦੇ ਕੈਮਰੇ ਦੇ ਆਧਾਰ ਤੇ ਲੱਗਦਾ ਵਾ, ਇਹ ਲੁਟੇਰੇ ਲੁੱਟ ਖੋਹ ਹੀ ਕਰਨ ਆਏ ਆ।
ਅੱਛਾ ਜੀ।
ਕਾਰਨ ਇਹ ਆ ਵੀ ਜੇ ਉਹਨਾਂ ਨੇ ਕੋਈ ਖੁੰਦਕ ਕੱਢਣੀ ਹੁੰਦੀ, ਉਹਨਾਂ ਨੇ ਇਹਨਾਂ ਦੇ ਜਿਸ ਹਿਸਾਬ ਨਾਲ ਹਮਲਾ ਕੀਤਾ ਸੀ, ਉਹਨਾਂ ਖੁੱਲ੍ਹਾ ਟਾਈਮ ਸੀ, ਉਹ ਸਭ ਕੁਝ ਕਰ ਸਕਦੇ ਸੀ, ਮਾਰ ਕੇ ਜਾ ਸਕਦੇ ਸੀ।
ਅੱਛਾ ਜੀ।
ਪਰ ਉਹਨਾਂ ਦੇ ਹੱਥ ਜੋ ਮੋਬਾਇਲ ਆ ਗਿਆ, ਪੈਸੇ ਆ ਗਏ, ਉਹਨਾਂ ਨਿਕਲਣ ਦੀ ਕੀਤੀ।
ਜੀ।
ਵੀ ਇੱਥੋਂ ਲੱਗਦਾ ਵਾ ਵੀ ਇਹ ਕੋਈ ਖੁੰਦਕ ਵਾਲਾ ਕੰਮ ਨਹੀਂ ਆ, ਇਹ ਲੁਟੇਰੇ ਲੁੱਟ ਖੋਹ ਦਾ। ਇਹੋ ਬੰਦੇ ਨਾ ਪਲਿੰਗੜੀ ਦੇ ਵਿੱਚ ਵੀ ਉੱਥੇ ਪੱਤਰਕਾਰ ਪੱਟੀ ਤੋਂ ਆਏ ਸਾਡੇ ਕੋਲ, ਉਹਨਾਂ ਨੇ ਵੀ ਵੀਡੀਓ ਦਿਖਾਈਆਂ ਵਾ। ਇਹ ਦੋ ਬੰਦੇ ਜਿਹੜੇ ਉਹਨਾਂ ਕੋਲ ਪਲਿੰਗੜੀ ਜਿਹੜੇ ਮੰਨ ਲਓ ਇਹ ਵਾਰਦਾਤ ਕਰਦੇ ਪਏ ਮੈਡੀਕਲ ਸਟੋਰ ਤੇ ਹੀ, ਜਿਨ੍ਹਾਂ ਨੇ ਕਿ ਉੱਥੋਂ ਵੀ ਲੁੱਟ ਖੋਹ ਕੀਤੀ ਆ, ਉਹ ਦੋ ਬੰਦੇ ਪਹਿਲਾਂ ਹੋਰ ਆਉਂਦੇ, ਉਹ ਮੇਰੇ ਖਿਆਲ ਗੱਡੀ ਦੇ ਵਿੱਚ ਬੈਠੇ, ਇੱਕ ਰੈੱਡ ਟੀ-ਸ਼ਰਟ ਵਾਲਾ ਬੰਦਾ ਜਿਹੜਾ ਵਾ ਉਹ ਦੁਬਾਰਾ ਉਹ ਉੱਥੇ ਵੀ ਇਹ ਆਉਂਦਾ, ਇੱਥੇ ਵੀ ਉਹ ਆਉਂਦਾ। ਉਹ ਇੱਥੋਂ ਕਹਿਣ ਦਾ ਭਾਵ ਆ ਵੀ ਦੋ ਬੰਦੇ ਇਹਨਾਂ ਦੇ ਨਾਲ ਹੋਰ ਹੈਗੇ ਸੀ ਜਿਹੜੇ ਗੱਡੀ ਦੇ ਵਿੱਚ ਬੈਠੇ ਸੀ।
ਕਿਹਾ ਜਾ ਸਕਦਾ ਕਿ ਦੋ ਬੰਦੇ ਨਹੀਂ ਪੁਲਿਸ ਤੋਂ ਕਾਬੂ ਆ ਰਹੇ।
ਦੋ ਬੰਦੇ ਇਹ ਆ, ਬਾਕੀ ਇਹ ਚਾਰ ਜਿਹੜੇ 6 ਲੁਟੇਰੇ ਸੀ ਟੋਟਲ ਜਿਹੜੇ ਆਏ ਆ ਇੱਥੇ ਵਾਰਦਾਤ ਕਰਕੇ।
ਜੀ ਜੀ।
ਫਿਰ ਵਾਰਦਾਤ ਕਰਕੇ ਉਹ ਇਹ ਨਹੀਂ ਆ ਵੀ ਕੋਈ ਉਸੇ ਵੇਲੇ ਭੱਜ ਗਏ, ਜਿੱਦਾਂ ਡਰ ਹੁੰਦਾ ਲੁਟੇਰਿਆਂ ਨੂੰ ਕੋਈ ਮਗਰ, ਪਰ ਉਹ ਟੌਰ ਨਾਲ ਗਏ ਆ ਗੱਡੀ 10-15 ਬੇਖੌਫ ਹੋ ਕੇ ਗਏ ਆ ਜੀ, ਗਏ ਆ।
ਬੇਖੌਫ ਹੋ ਕੇ।
ਵਾਰਦਾਤਾਂ ਨੂੰ ਇਹ ਆ ਵੀ ਮੇਰੀ SSP ਸਾਹਿਬ ਨੂੰ ਵੀ ਇਹੋ ਇਹ ਬੇਨਤੀ ਆ ਵੀ ਜੋ ਵੀ ਇਹਨਾਂ ਤੇ ਨੱਥ ਪਾਈ ਜਾਵੇ, ਤਾਂ ਕਿ ਵੇਖੋ ਇਹ ਇੱਕ ਦੁਕਾਨਦਾਰ ਸੇਵ ਨਹੀਂ ਹੈਗਾ, ਇੱਕ ਪੱਤਰਕਾਰ ਸੇਵ ਨਹੀਂ ਹੈਗਾ, ਤੇ ਇਸ ਤੋਂ ਵੱਧ ਕੀ ਹੋ ਸਕਦਾ? ਪੱਤਰਕਾਰ ਕਿਹੜੇ ਹਿਸਾਬ ਨਾਲ ਗੈਂਗਸਟਰਾਂ ਦੀਆਂ ਕੋਈ ਖਬਰਾਂ ਚਲਾਉਂਦੇ ਆ ਜਾਂ ਕਿ ਕਿਹੜੇ ਹਿਸਾਬ ਨਾਲ ਇਹ ਕੰਮ ਕਰਨਗੇ ਪੱਤਰਕਾਰ ਦੀਆਂ? ਪੱਤਰਕਾਰ ਬਿਲਕੁਲ ਜੀ ਬਿਲਕੁਲ, ਇਹ ਸੁਰੱਖਿਆ ਦਾ ਜੋ ਵੀ ਹੈਗਾ ਵਾ, ਖਾਸ ਕਰਕੇ ਇਹ ਕੰਮ ਦੁਕਾਨਦਾਰਾਂ ਨੂੰ ਤੇ ਇਹ ਜਿਹੜਾ ਪੱਤਰਕਾਰੀ ਇਹ ਭਾਈ ਜਿੰਨੇ ਆਪਣੇ ਵੀਰ ਆ ਉਹਨਾਂ ਦੀ ਕੋਈ ਸੁਰੱਖਿਆ ਜਿਹੜੀ ਪੁਲਿਸ ਨੂੰ ਕਰਨੀ ਚਾਹੀਦੀ ਹੈ।
ਸੁਰੱਖਿਆ ਦਾ ਦਾਇਰਾ ਜਿਹੜਾ ਪੱਕਾ ਹੋਣਾ ਚਾਹੀਦਾ ਹੈ ਨਾ। ਸਾਡੇ ਨਾਲ ਜਿਹੜਾ ਸਮਾਜ ਸੇਵੀ ਮੰਡ ਸਾਹਿਬ ਮੌਜੂਦ ਨੇ। ਮੰਡ ਸਾਹਿਬ, ਕੀ ਕਹੋਗੇ ਜਿਹੜੀ ਇਹ ਹਰਕਤ ਹੋਈ ਹੈ, ਵਾਰਦਾਤ ਹੋਈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜੀ?
ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡੇ ਚੈਨਲ ਦਾ। ਤੁਸੀਂ ਜਿਹੜਾ ਇਹੋ ਜਿਹੀਆਂ ਘਟਨਾਵਾਂ ਨੂੰ ਲੋਕਾਂ ਦੇ ਜਿਹੜੇ ਨਜ਼ਰ 'ਚ ਲਿਆਉਂਦੇ ਜੇ। ਵੇਖੋ ਜੀ, ਹਾਲਾਤ ਏਡੇ ਮਾੜੇ ਹੋ ਚੁੱਕੇ ਆ ਪੰਜਾਬ ਦੇ ਵਿੱਚ, ਖਾਸ ਕਰਕੇ ਸਾਡਾ ਖੇਮਕਰਨ ਹਲਕਾ ਜਿਹੜਾ।
ਅੱਛਾ ਜੀ।
ਰਾਤੀ ਆਜ਼ਾਦ ਪ੍ਰੈਸ ਕਲੱਬ ਦੇ ਪ੍ਰਧਾਨ ਆ, ਪੰਜਾਬ ਪ੍ਰਧਾਨ ਆ, ਉਹ ਕਿ ਮੈਡੀਕਲ ਸਟੋਰ ਹੈ ਨਾਲ ਉਹਨਾਂ ਦਾ, ਪੱਟੀ ਰੋਡ ਤੇ ਭਿੱਖੀਵਿੰਡ ਚੌਂਕ ਦੇ ਵਿੱਚ, ਬਿਲਕੁਲ ਚੌਂਕ ਦੇ ਵਿੱਚ ਦੁਕਾਨ ਹੈ ਇਹਨਾਂ ਦੀ।
ਜੀ ਜੀ।
ਰਾਤੀ 9, 9:30 ਵਜੇ ਦੇ ਕਰੀਬ ਕੋਈ ਦੋ ਚਾਰ ਜਿਹੜੇ ਗੁੰਡੇ ਆ, ਲੁਟੇਰੇ ਆ, ਉਹ ਆਉਂਦੇ ਆ।
ਤੇ ਸ਼ਰੇਆਮ ਜਿਹੜਾ ਹੀ ਉੱਥੋਂ ਲੁੱਟ ਖੋਹ ਕਰਦੇ ਆ, ਉਹਨਾਂ ਦਾ ਕੋਈ ਪਿਸਟਲ ਵਗੈਰਾ ਜੋ ਵੀ ਰੱਖ ਕੇ ਤੇ ਉਹਨਾਂ ਨੂੰ ਧਮਕੀ ਦਿੰਦੇ ਆ, ਜੋ ਕੁਝ ਹੈਗਾ ਕੱਢੋ।
ਜੀ।
ਉੱਤੇ ਜਦੋਂ ਉਹਨੇ ਹੱਥਾ ਪਾਈ ਗਾੜੀਓਂ, ਪੂਰਾ ਆਪਣੇ ਉਹ ਸਰੀਰ ਦਾ ਤਗੜਾ, ਉਹਨੇ ਹੱਥੋਂ ਪਾਈ ਕੀਤੀ ਆ ਤੇ ਉੱਤੇ ਵੀ ਜਿਹੜਾ ਅਟੈਕ ਕੀਤਾ, ਕਿਰਪਾਨ ਮਾਰੀ ਹੈ, ਜਿਹੜੇ ਕਿ ਦੋ ਵਾਹਵਾ ਸੱਟ ਲੱਗ ਗਈ ਹੈ।
ਅੱਛਾ, ਇੰਜਰੀ ਕਾਫੀ ਹੈਗੀ।
ਬਾਂਹ ਤੇ ਜਿਹੜੀ ਸੱਟ ਕਾਫੀ ਲੱਗੀ ਹੈ। ਤੇ ਜਦੋਂ ਸਾਨੂੰ ਤੁਰੰਤ ਪਤਾ ਲੱਗਾ, ਇਸ ਟਾਈਮ ਅਸੀਂ ਉਹਨਾਂ ਦਾ ਜਿਹੜਾ ਚੈੱਕਅਪ ਕਰਾ ਰਹੇ ਹਾਂ, ਕੋਈ ਜ਼ਿਆਦਾ ਸੱਟ ਨਾ ਹੋਵੇ, ਅਸੀਂ ਆਨੰਦ ਹਸਪੀਟਲ ਆ।
ਜੀ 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 ਜੀ
ਪਰ ਇੱਥੇ ਜਿਹੜੀ ਇਹ ਨਿਖੇਧੀ ਹੈ, ਜਿਹੜੀ ਸਰਕਾਰ ਆ, ਸਰਕਾਰ ਦੇ ਪੱਲੇ ਕੁਛ ਨਹੀਂ ਹੈਗਾ। ਜਿਹੜੀ ਪ੍ਰਸ਼ਾਸਨ ਆ, ਪ੍ਰਸ਼ਾਸਨ ਵੀ ਬੜੇ ਬੜੇ ਦਾਅਵੇ ਕਰਦੀ ਹੈ ਕਿ ਅਸੀਂ ਨਸ਼ੇ ਵਾਲਿਆਂ ਨੂੰ ਠੱਲ ਪਾ ਰਹੇ ਹਾਂ ਜਾਂ ਚਾਈਨਾ ਡੋਰ ਨੂੰ ਠੱਲ ਪਾ ਰਹੇ ਹਾਂ ਤੇ ਆ ਜਿਹੜੇ ਚੋਰ ਆ ਜਾਂ ਡਾਕੂ ਇਹਨਾਂ ਨੂੰ ਠੱਲ ਪਾ ਰਹੇ ਹਾਂ। ਬਿਲਕੁਲ ਇਹ ਨਿਕੰਮੀ ਹੋ ਚੁੱਕੀ ਸਰਕਾਰ। ਮੈਂ ਤੇ ਇਹਨਾਂ ਨੂੰ ਕਹਾਂਗਾ, ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ, ਭਗਵੰਤ ਮਾਨ ਜੀ ਨੂੰ, ਕਿ ਤੁਸੀਂ ਹੱਥ ਖੜੇ ਕਰਕੇ ਆਪਣਾ ਅਸਤੀਫਾ ਦਿਓ ਕਿ ਸਾਡੇ ਕੋਲ ਸਰਕਾਰ ਨਹੀਂ ਚੱਲਣੀ। ਤੇ ਦੂਜੀ ਰਹਿ ਗਈ ਜਿਹੜੇ ਪ੍ਰਸ਼ਾਸਨ ਆ, ਪ੍ਰਸ਼ਾਸਨ ਦਾ ਇਹੋ ਜਿਹਾ ਹਾਲਾਤ ਮਾੜੇ ਹੋਏ ਪਏ ਆ ਕਿ ਥਾਣਿਆਂ ਦੇ ਵਿੱਚ ਕੋਈ ਵੀ ਚੱਲ ਜੇ। ਇਹ ਤੇ ਅੱਜ ਪੱਤਰਕਾਰ ਤੇ ਹਮਲਾ ਆਇਆ ਆ ਥੋੜੇ ਆ, ਉੱਥੇ ਰਾਤ ਨੂੰ ਜਿੱਦਣ ਇਹ ਹਮਲਾ ਆਇਆ, ਉਸ ਜਿਹੜੀ ਚੋਰੀ ਹੋਈ, ਉੱਥੇ ਹੀ ਪਰਿੰਗੜੀ ਪਿੰਡ ਆ, ਉਹ ਵੀ ਬੜੀ ਵਾਇਰਲ ਹੋ ਰਹੀ ਵੀਡੀਓ।
ਜੀ ਜੀ
ਉਹ ਵੀ ਇੱਕ ਡਾਕਟਰ ਦੀ ਦੁਕਾਨ ਤੇ ਦਵਾਈ ਲੈਣ ਜਾਂਦੇ ਆ, ਜਦੋਂ ਦਵਾਈ ਕੱਢ ਰਿਹਾ ਤੇ ਮੁੜ ਕੇ ਉਹਦਾ ਗੱਲਾ ਸਾਫ਼ ਕਰਦੇ, ਪਿਸਟਲ ਰੱਖਦੇ ਆ, ਉਹਦੇ ਵੱਟ ਵੀ ਮਾਰਦੇ ਸੀ।
ਜੀ।
ਵੀ ਹਾਲਾਤ ਬੜੇ ਮਾੜੇ ਹੋ ਗਏ ਆ। ਇਹ ਜਿਹੜੀ ਸਰਕਾਰ ਹੈ, ਆਮ ਪਾਰਟੀ ਸਰਕਾਰ ਜਿਹੜੀ ਬਿਲਕੁਲ ਫੇਲ ਹੋ ਚੁੱਕੀ ਹੈ। ਥਾਣਿਆਂ ਦੀ ਗੱਲ ਕਰੀਏ, ਥਾਣਿਆਂ ਦੇ ਵਿੱਚ ਕਿਸੇ ਕੋਈ ਜਾਂ ਕੋਈ ਮਜਬੂਰ ਹੈ ਜਾਂ ਕੋਈ ਕੰਮ ਆਪਣੀ ਕੋਈ ਹੱਕ ਲੈਣ ਜਾਂਦਾ ਹੈ, ਪਹਿਲੀ ਗੱਲ ਥਾਣੇ ਦੇ ਵਿੱਚ ਹੁੰਦਾ ਹੀ ਕੋਈ ਨਹੀਂ।
ਦਰ ਦਰ ਭਟਕ ਰਹੇ। ਜੀ
ਜੇ ਕੋਈ ਥਾਣੇਦਾਰ ਨੂੰ ਕਿ SHO ਨੂੰ ਫੋਨ ਲਾਈਏ, ਪਹਿਲੀ ਗੱਲ ਤੇ ਫੋਨ ਛੇਤੀ ਚੁੱਕਦੇ ਨਹੀਂ, ਜੇ ਕਰਦੇ ਆਂਦੇ ਜੀ ਕਾਰਵਾਈ, ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੀ ਹੈ।
ਜੀ ਜੀ
ਤੇ ਜੇ ਸਾਡੇ ਜਿਹੜੇ ਖੇਮਕਰਨ ਦੇ ਹਲਕੇ ਤੇ ਮੈਂ MLA ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਜੀ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ MLA ਸਾਹਿਬ ਤੁਸੀਂ ਆਪਣੇ ਹਲਕਾ ਸਾਂਭੋ।
ਜੀ ਜੀ
ਤੁਹਾਨੂੰ ਬੜੇ ਲੋਕਾਂ ਨੇ ਬੜੀ ਵੋਟ ਨਾਲ ਜਿਤਾਇਆ ਵਾ, ਕੁਝ ਵੇਖ ਕੇ ਜਿਤਾਇਆ ਵੀ ਤੁਸੀਂ ਇਸ ਇਲਾਕੇ ਦਾ ਕੁਝ ਕਰੋਗੇ, ਪਰ ਤੁਸੀਂ ਦੂਜੀਆਂ ਸਰਕਾਰਾਂ ਨਾਲ ਤੋਂ ਵੀ ਇਹ ਇਲਾਕੇ ਦਾ ਭੱਠਾ ਬਹਾਤਾ ਹੈ।
ਜੀ ਜੀ
ਤੁਸੀਂ ਆਪ ਤੇ ਰਹਿੰਦੇ ਜੇ ਚੰਡੀਗੜ੍ਹ ਜਾਂ ਦਿੱਲੀ ਦੇ ਵਿੱਚ ਕੇਜਰੀਵਾਲ ਦੇ ਨਾਲ ਜਾਂ ਵੋਟਾਂ ਦੀ ਖਾਤਰ, ਪਰ ਇੱਥੇ ਜਿਹੜਾ ਹਲਕਾ ਨੂੰ ਕੌਣ ਸਾਂਭੂ?
ਜੀ ਜੀ
ਜਿਹੜੇ ਤੁਹਾਡੇ ਕਰਿੰਦੇ ਆ ਉਹ ਹੋਰ ਹੀ ਕੰਮ ਕਰਦੇ ਫਿਰਦੇ ਆ, ਜਨਤਾ ਵੱਲ ਕੋਈ ਧਿਆਨ ਨਹੀਂ। ਮੈਂ ਪੰਜਾਬ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਅਫਸਰ ਸਾਹਿਬਾਨ ਜਾਂ ਸਾਡੇ ਇਲਾਕੇ ਦੇ ਜਿਹੜੇ DSP ਸਾਹਿਬ ਆ, ਵਧੀਆ ਇਨਸਾਨ ਆ, ਪਰ ਅਫਸਰ ਜਿਹੜਾ ਉੱਤੋਂ ਹੁੰਦਾ ਉਹ ਤਾਂ ਕਹਿ ਦਿੰਦਾ ਅਫਸਰ ਨੂੰ, ਪਰ ਥੱਲੜੀ ਲੈਵਲ 'ਤੇ ਜਿਹੜੇ ਅਫਸਰ ਕੋਈ ਕੰਮ ਨਹੀਂ ਕਰ ਰਹੇ।
ਜੀ
ਅੱਜ ਜੇ ਇਸ ਜਿਹੜੀ ਘਟਨਾ ਆਈ ਸਾਡੇ ਪੱਤਰਕਾਰ ਭਰਾ ਨਾਲ, ਜੇ ਇਨਸਾਫ ਨਹੀਂ ਮਿਲਦਾ, ਜੇ ਨਹੀਂ ਕੁਝ ਇਹਨਾਂ ਦੇ ਜਿਹੜੇ ਉਹ ਚੋਰੀ ਕਰਨ ਵਾਲੇ ਜਾਂ ਹਮਲਾ ਕਰਨ ਵਾਲੇ ਫੜੇ ਨਹੀਂ, ਉਹ ਅਸੀਂ ਜਿਹੜੇ ਜੇ ਫਿਰ ਅਸੀਂ ਪ੍ਰਦਰਸ਼ਨ ਕਰਾਂਗੇ ਥਾਣੇ ਦੇ ਵਿੱਚ ਪ੍ਰਦਰਸ਼ਨ ਕਰਾਂਗੇ, ਜੇ ਨਹੀਂ ਕੋਈ ਤਾਂ ਫਿਰ ਉੱਚੇ ਲੈਵਲ 'ਤੇ ਅਸੀਂ ਗੱਲਬਾਤ ਕਰਾਂਗੇ।
ਜੇ ਟਰੇਸ ਨਹੀਂ ਕੀਤਾ ਜਾਂਦਾ। ਜੀ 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 ਜੀ
ਪਰ ਮੈਂ ਫਿਰ ਕਹਿੰਦਾ ਜੋ ਕਿ ਸਰਕਾਰ ਜਿਹੜੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ।
ਜੀ
ਇਹਦੇ ਬਾਰੇ ਨਾ ਸਾਡੀ ਗੱਲ ਹੋਈ ਆ, ਸਾਡੇ ਜਿਹੜੇ ਜਸਬੀਰ ਸਿੰਘ ਭੱਟੀ ਸਾਡੇ ਸੂਬਾ ਪ੍ਰਧਾਨ ਆ, ਉਹਨਾਂ ਨਾਲ ਵੀ ਮਾਰਨਿੰਗ ਗੱਲ ਮੇਰੀ ਵੀ ਹੋਈ ਸੀ।
ਜੀ ਜੀ ਜੀ
ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਇਹ SSP ਸਾਹਿਬ ਨਾਲ ਮੈਂ ਗੱਲ ਕਰਾਂਗਾ, ਜੇ ਕੋਈ ਮਸਲਾ ਨਹੀਂ ਹੱਲ ਹੁੰਦਾ ਤੇ ਫਿਰ ਅਸੀਂ ਜਿਹੜਾ ਕਿ ਇਹ ਭਿੱਖੀਵਿੰਡ ਦਾ ਬਾਜ਼ਾਰ ਬੰਦ ਕਰਵਾ ਕੇ ਤੇ ਚੌਂਕ ਦਾ ਘਿਰਾਓ ਕਰਕੇ ਤੇ ਇਹ ਫਿਰ ਇਨਸਾਫ ਲਿਆ ਜਾਏਗਾ।
ਜੀ ਜੀ ਜੀ।
ਹੁਣ ਇੱਥੇ ਸਬ ਇੰਸਪੈਕਟਰ ਆ, ਉਹਨਾਂ ਦੀ ਡਿਊਟੀ ਉੱਥੇ ਹੁਣ ਥਾਣੇ ਹੋ ਗਿਆ ਆ। ਉਹਨਾਂ ਨੇ ਕਿਹਾ ਵੀ ਸਾਡੀ ਜਿਹੜਾ ਵਾ ਪੂਰੀ ਅਸੀਂ ਕੋਸ਼ਿਸ਼ ਕਰਾਂਗੇ, ਜਿਹੜਾ 307 ਦਾ ਜਿਹੜਾ ਪਰਚਾ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਅਰੈਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਪੱਤਰਕਾਰਾਂ ਦੇ ਹੋ ਰਿਹਾ ਹੈ, ਜਿਹੜਾ ਪੰਜਾਬ ਦਾ ਜਾਂ ਚੌਥਾ ਥੰਮ੍ਹ ਆਖਿਆ ਜਾਂਦਾ, ਤੇ ਜੇ ਹਾਂ ਲੋਕਤੰਤਰ ਦਾ ਚੌਥਾ ਥੰਮ੍ਹ ਆ, ਤੇ ਜੇ ਇਹਨਾਂ ਦੇ ਕੋਈ ਇਹੋ ਜਿਹੀਆਂ ਗਤੀਵਿਧੀਆਂ ਤਾਂ ਫਿਰ ਅਸੀਂ ਲੋਕਾਂ ਨੂੰ ਆਮ ਕੀ ਇਨਸਾਫ ਦੇਵਾਂਗੇ।
ਜੀ ਜੀ ਲੋਕਤੰਤਰ ਦਾ। ਜੀ ਜੀ
ਇਹਨਾਂ ਦੇ ਠੱਲ ਪਾਈ ਜਾਵੇ ਤੇ ਐਮਐਲਏ ਸਾਹਿਬ ਨੂੰ ਵੀ ਆਪਣਾ ਇਲਾਕਾ ਸਾਂਭਿਆ ਜਾਵੇ।
ਜੀ ਜੀ ਸੋ ਦਾਅਵਾ ਕੀਤਾ ਗਿਆ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਲੁਟੇਰਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ। ਸੋ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਲਾਈਕ ਕਮੈਂਟ ਜ਼ਰੂਰ ਕਰਨਾ, ਕਿਉਂਕਿ ਪਿਛਲੇ ਦਿਨੀ ਸਮੁੱਚੇ ਪੱਤਰਕਾਰ ਭਾਈਚਾਰੇ ਵੱਲੋਂ ਫਿਰੋਜ਼ਪੁਰ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਗਿਆ ਸੀਗਾ ਲੋਕਾਂ ਦੇ ਜਿਹੜੇ ਇਨਸਾਫੀ ਨੂੰ ਲੈ ਕੇ, ਕਿਉਂਕਿ ਲੋਕ ਦਰ ਦਰ ਭਟਕ ਰਹੇ ਸੀਗੇ, ਲੁਟੇਰਿਆਂ ਤੋਂ ਜਿਹੜਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਹੇ ਸੀਗੇ। ਪੁਲਿਸ ਦੇ ਕੰਨ ਖਿੱਚਣ ਦੇ ਲਈ ਇੱਕ ਵੱਡੇ ਪੱਧਰ ਤੇ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਸੀਗਾ। ਸ਼ਾਇਦ ਇਸ ਏਰੀਏ ਦੇ ਵਿੱਚ ਵੀ ਅੱਜ ਪੱਤਰਕਾਰ ਤੇ ਹਮਲਾ ਹੋਇਆ ਤੇ ਲੋਕਾਂ ਵੱਲੋਂ ਜਿਹੜਾ ਰੋਸ ਜਤਾਇਆ ਜਾ ਰਿਹਾ ਹੈ, ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਸੋ ਕੈਮਰਾਮੈਨ ਦੇ ਨਾਲ ਮੈਂ ਰਾਜਵੀਰ ਸਿੰਘ ਕਚੂਰਾ, ਖਾਸ ਰਿਪੋਰਟ ਭਿੱਖੀਵਿੰਡ ਤੋਂ।